ਸੰਗਤ ਜੀ ਨੋਟ ਕਰੋ, ਤੀਸਰੀ ਸਾਈਕਲ ਯਾਤਰਾ ਬਾਪੂ ਜੀ ਪਚਵੰਜਾ ਸਾਲ ਦੇ, ਜੋ ਕਿ ਅਬੋਹਰ ਤੋਂ ਆਉਂਦੇ ਨੇ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਲਈ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਇਹ ਤੀਸਰੀ ਯਾਤਰਾ ਕਿਵੇਂ ਆਗੀ, ਲਗਾਤਾਰ?
ਲਗਾਤਾਰ ਹੈ ਜੀ, ਬਾਈ ਚ ਪਹਿਲੀ ਸੀ, ਤੇਈ ਦੂਜੀ, ਤੀਸਰੀ ਯਾਤਰਾ।
ਕਦੇ ਦਿੱਕਤ ਨਹੀਂ ਆਏਗੀ, ਪਰੇਸ਼ਾਨੀ ਕੋਈ?
ਕੋਈ ਦਿੱਕਤ ਨਹੀਂ ਆਈ ਜੀ ਹਜੇ ਤਾਈਂ ਤਾਂ।
ਉਮਰ ਦੇ ਨਾਲ ਸਰੀਰ ਵਾਹਵਾ ਹੋ ਗਿਆ।
ਬਹੁਤ ਵਧੀਆ ਜੀ।
ਪਹਾੜਾਂ 'ਚ ਆ ਸਾਈਕਲ।
ਮੈਂ ਕਹਿੰਦਾ ਚੜ੍ਹਦੀ ਕਲਾ, ਆਪੇ ਚਲਾਉਂਦਾ ਇਡਲੀ ਛਤਰੀ।
ਅੱਛਾ, ਇਹ ਸਾਈਕਲ ਫਿਰ ਹਰ ਸਾਲ ਨਵਾਂ ਲਿਆਉਣਾ ਪੈਂਦਾ ਹੋਊਗਾ ਜਾਂ ਕਿਵੇਂ?
ਨਹੀਂ, ਪਿਛਲੇ ਸਾਲ ਇਹ ਨਵਾਂ ਲਿੱਤਾ ਤੇ ਇਹਦੀ ਦੂਜੀ ਯਾਤਰਾ, ਮੇਰੀ ਤੀਜੀ।
ਇਹ ਸਾਈਕਲ ਦੀ, ਠੀਕ ਹੈ। ਇਹ ਕਿਵੇਂ ਮਨ ਬਣਾਇਆ ਹੋਇਆ ਸੀ ਵੀ ਆਪਾਂ ਯਾਤਰਾ ਕਰਨੀ ਸਾਈਕਲ ਤੇ?
ਪਰ ਉੱਤੋਂ ਹੀ ਮਹਾਰਾਜ ਦੀ ਆਵਾਜ਼ ਵੱਜੀ, ਉਹਦਾ ਬੁਲਾਵਾ ਆਇਆ ਤੇ ਤਿਆਰ ਹੋ ਗਏ ਬਸ। ਠੀਕ।
ਅੱਛਾ, ਇਹ ਫਿਰ ਹਰ ਸਾਲ ਹੀ ਰੱਖਣੀ ਹੈਗੀ?
ਹਰ ਸਾਲ ਐ ਰੱਖਣੀ ਆ ਆਪਦੇ ਬੰਦੇ ਤਾਂ, ਬਾਕੀ ਮਹਾਰਾਜ।
ਖਰਚਾ ਫਿਰ ਬਾਪੂ ਜੀ ਕਿੰਨਾ ਕੁ ਆ ਜਾਂਦਾ ਹੈ ਸਾਈਕਲ?
ਖਰਚਾ ਜੀ ਛੇ ਹਜ਼ਾਰ ਰੁਪਇਆ ਆ ਜਾਂਦਾ।
ਸੰਗਤ ਮਦਦ ਕਰਦਾ ਦੀ ਕੁਛ?
ਸੰਗਤ ਆਪਾਂ ਲੈਂਦੇ ਨਹੀਂ ਜੀ, ਪਾਣੀ ਪੂਣੀ ਲੈ ਲਈਦਾ, ਹੋਰ ਕੋਈ ਪੈਸੇ ਟਕਾ।
ਠੀਕ ਹੈ, ਛੇ ਹਜ਼ਾਰ ਖਰਚਾ ਫਿਰ ਵੀ ਆਈ ਜਾਂਦਾ। ਕਿੰਨੇ ਦਿਨਾਂ ਚ ਪਹੁੰਚ ਜਾਓਗੇ?
ਮੈਂ ਇੱਕੀ ਤਰੀਕ ਦਾ ਚੱਲਿਆ ਹੋਇਆ ਜੀ, ਅੱਜ ਲੇਟ ਆ ਵੈਸੇ ਮੈਂ।
ਅੱਜ ਛੱਬੀ ਤਰੀਕ ਹੋ ਗਈ।
ਹਾਂਜੀ, ਛੱਬੀ।
ਇੱਕੀ ਦੇ ਚੱਲਿਓ, ਛੱਬੀ ਹੋ ਗਿਆ।
ਤਰੀਕ।
ਫਿਰ ਵਾਹਵਾ ਚਲਾ ਲੈਣੋ, ਤਕੜੇ ਹੀ ਕੰਮ। ਲੈ ਵੀ ਸਪੋਰਟ ਕਰੋ ਬਾਪੂ ਜੀ ਨੂੰ, ਦੱਬ ਕੇ ਸ਼ੇਅਰ ਕਰੋ। ਤੇ ਬਹੁਤ ਵਧੀਆ ਗੱਲ ਲੱਗੀ ਆ। ਦੇਖੋ ਹੁਣ ਪਹਾੜਾਂ ਦੇ ਵਿੱਚ ਆਪਾਂ ਚਮੋਲੀ ਦੇ ਵਿੱਚ ਫਿਰਦੇ ਆਂਗੇ ਤੇ ਬਾਪੂ ਜੀ ਦਾ ਬਹੁਤ ਧੰਨਵਾਦ। ਤੇ ਇਹਨਾਂ ਤੋਂ ਸਿੱਖਣ ਦੀ ਲੋੜ ਹੈਗੀ ਅੱਜ ਦੇ ਨੌਜਵਾਨਾਂ ਨੂੰ ਵੀ, ਆਪਾਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ, ਸਾਈਕਲ ਚਲਾਉਣ ਨਾਲ ਸਿਹਤ ਬਣਾਓ ਨਾ।